ਹਾਂਜੀ, ਕੀ ਨਾਂ ਆਪਣਾ ਔਰ ਕੀ ਗੱਲ ਹੋਈ ਹੈ?
ਸੰਜੀਵ ਸਿੰਘ ਜੀ ਸਰ। ਧੁੰਦ ਪੈ ਗਈ ਸੀ, ਉਧਰੋਂ ਆ ਰਿਹਾ ਮੈਂ ਚੌਕ ਤੋਂ ਅੱਗੇ।
ਕਿੱਥੋਂ ਲੱਦੀ ਹੈ ਗੱਡੀ?
ਇਹ ਕਠੂਏ ਤੋਂ, ਜੰਮੂ ਤੋਂ।
ਜਾਣਾ ਕਿੱਥੇ?
ਜਾਣਾ ਰਾਜਸਥਾਨ।
ਰਾਜਸਥਾਨ। ਕੀ ਹੋਇਆ ਫਿਰ?
ਅੱਗੇ ਧੁੰਦ ਪਈ ਸੀ, ਇੱਧਰੋਂ ਆ ਰਿਹਾ, ਅੱਗੇ ਨਿੱਕੀ ਗੱਡੀ ਆ ਗਈ, ਬ੍ਰੇਕ ਲਾਈ ਮੈਂ ਮਾੜੀ ਜਿਹੀ, ਗੱਡੀ ਪਲਟ ਗਈ।
ਕੀ ਲੱਦਿਆ ਕੀ ਹੈ ਵਿੱਚ?
ਰੁੱਲੇ ਆ।
ਕਾਹਦੇ?
ਪੇਪਰ ਹੈ।
ਪੇਪਰ ਹੈ?
ਜੀ।
ਤੇ ਰਾਜਸਥਾਨ ਕਿੱਥੇ ਜਾਣਾ ਹੈ?
ਭੀਲਵਾੜੇ।
ਧੁੰਦ ਕਰਕੇ ਹੋਇਆ ਹਾਦਸਾ?
ਜੀ ਜੀ।
ਕਿੰਨੇ ਵਜੇ ਦੀ ਗੱਲ ਹੈ?
ਜਿਵੇਂ ਕੋਈ
7:30।
ਕੋਈ 7 ਵਜੇ।
ਭਾਈ, ਦੱਸ ਦਿਓ ਕੀ ਗੱਲ ਹੋਈ ਹੈ।
ਇਹ ਕੋਈ 7:30 ਵਜੇ ਦਾ ਟਾਈਮ ਸੀ। ਇਹ ਕਠੂਏ ਤੋਂ ਗੱਡੀ ਆ ਰਹੀ ਆ, ਰਾਜਸਥਾਨ ਜਾਣੀ, ਤੇ ਧੁੰਦ ਕਰਕੇ ਸਾਰਾ ਇਹ ਐਕਸੀਡੈਂਟ ਹੋ ਗਿਆ। ਅੱਗੇ ਕੋਈ ਗੱਡੀ ਜਾਂਦੀ, ਉਹਨੇ ਬ੍ਰੇਕ ਮਾਰੀ ਆ, ਇਹ ਡਿਵਾਈਡਰ ਟੱਪ ਕੇ ਦੂਰੇ ਪਾਸੇ ਉਲਟ ਗਈ ਆ, ਰੂਲੇ ਲੱਦੇ।
ਆਵਾਜਾਈ ਵੀ ਕੋਈ ਪ੍ਰਭਾਵਿਤ ਹੋਈ ਹੈ?
ਹਾਂਜੀ।
ਆਵਾਜਾਈ ਵੀ ਪ੍ਰਭਾਵਿਤ ਹੋਈ ਹੈ?
ਹਾਂ। ਹਾਂ, ਆਵਾਜਾਈ ਥੋੜਾ ਹੋਇਆ ਵਾ, ਹੋ ਗਿਆ, ਰਸਤਾ ਕਲੀਅਰ ਹੋ ਗਿਆ।
ਤੁਸੀਂ ਕੀਤਾ ਅੱਗੇ?
ਹਾਂਜੀ।
ਤੇ ਹੁਣ ਕਿੱਦਾਂ ਇਹਨੂੰ ਚੁਕਾ ਕੇ ਤੇ ਕਿੱਦਾਂ?
ਹੁਣ ਇਹਦਾ ਮਾਲਕ ਆ ਰਿਹਾ, ਕ੍ਰੇਨ ਲਿਆ ਕੇ ਚੁਕਾ ਕੇ ਤੇ ਸਿੱਧੀ ਗੱਡੀ ਕਰਵਾ ਕੇ ਫਿਰ ਕਰਨੇ ਆ।
ਜਿੱਦਾਂ ਧੁੰਦ ਨਾਲ ਲਗਾਤਾਰ ਹਾਦਸੇ ਹੋ ਰਹੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਕਹਿੰਦੇ ਆ ਵੀ ਆਪਣੇ ਜੇ ਜ਼ਰੂਰਤ ਆ ਤੇ ਨਿਕਲੋ ਘਰੋਂ, ਨਹੀਂ ਤੇ ਨਾ ਨਿਕਲੋ। ਤੇ ਗੱਡੀ ਚਲਾਉਣੀ ਆ, ਆਰਾਮ ਨਾਲ ਚਲਾਓ, ਆਸਤੇ ਚਲਾਓ, ਸਲੋ ਚੱਲ ਜਾਓ। ਕੋਈ 10 ਮਿੰਟ ਦਾ ਫਰਕ ਪੈਣਾ, ਅੱਧੇ ਘੰਟੇ ਦਾ ਫਰਕ ਪੈ ਜੂ, ਸਲੋ ਜਾਓ।